ਸਰ ਆਇਆ ਕਸ਼ਮੀਰ ਸਿੰਘ ਨਿਹੰਗ ਨੇ ਕੁਕੜਾ ਨੂੰ ਦਵਾਈ ਪਾਤੀ ਜੇ ਤੇ ਨਾਲ ਹੀ ਸਾਰੇ ਸਾਡੇ ਖੁਰਲੀ ਖਰਲੀ ਜੀ ਵੀ ਛੱਟੇ ਆਏ ਜੇ ਤੇ ਆ ਡੰਗਰਾਂ ਨੂੰ ਵੱਜੇ ਤੁਹਾਡੇ ਸਾਹਮਣੇ ਤੇ ਵੀ ਪੱਠੇ ਘੱਟ ਖਾਂਣ ਲਏ ਜੇ ਤੇ ਹੋਰ ਕੋਈ ਤੁਹਾਡੇ ਕੋਈ ਜਨਵਰ ਕੋ ਮਰੇ ਵੀ ਆ 2 ਜਨਵਰ ਮਰ ਗਏ ਤੇ ਬਾਕੀ ਆ ਮਰਨੇ ਪਏ ਤੇ ਘੜੀ ਰੰਜੇ ਤੇ ਕੋਈ ਰੰਜੇ ਜਿਹਾ ਤੁਹਾਡੇ ਜਿਹਾ ਚੱਲਦੀ ਕਿ ਉੱਥੇ ਰੰਜ ਨੇ ਪਹਿਲਾਂ ਸਾਡੀ ਪਾਈ ਤੋਂ ਝਗੜਾ ਆ ਤੇ ਝਗੜੇ ਤੋਂ ਬਾਅਦ ਹੋਣੇ ਇੱਥੋਂ ਤੱਕ ਆ ਗਏ ਪਹਿਲਾਂ ਮੇਰੇ ਘਰ ਵੀ ਇੱਕ ਦਿਨ ਮੁੰਡਾ ਆਣ ਕੇ ਗੱਲ ਪੈ ਗਿਆ ਕਰੇ ਜਾਣ ਕੇ ਤੂੰ ਤੋਂ ਆਪ ਕੰਮ ਇਹਨੇ ਕਰਤਾ ਇਹ ਦਵਾਈ ਤੋ ਆ ਵੇਖੀ ਫੜ ਦਵਾਈ ਹਾਂ ਕਣਕ ਚ ਪਈ ਆ ਦਵਾਈ ਨਾਲੋਂ ਆਪ ਵੀ ਮੰਨਿਆ ਕੋਈ ਮੈਨ ਪਾਈ ਜੀ ਕਿਹੜੀ ਗੱਲੋਂ ਪੁੱਛਿਆ ਕਦ ਲਈ ਹਾਂ ਹਾਂ ਸਾਫ ਦਾ ਸਰਪੰਚ ਕੱਲਿਆ ਵੀ ਉਹਨੇ ਉਹਨੇ ਆਪਣੇ ਹੈਰੇ ਚ ਪਾਈ ਕੇ ਤੁਹਾਡੀ ਵੀ ਹਲੀ ਨਹੀਂ ਨਹੀਂ ਸਾਡੀ ਵੀ ਹਲੀ ਜੀ ਪਾਈ ਆ ਤੁਹਾਡੀ ਵੀ ਹਲੀ ਚ ਪਾਈ ਆ ਤੇ ਕੀ ਕਹਿੰਦਾ ਕਿਹੜੀ ਗੱਲੋਂ ਪਾਈ ਉਹ ਆਂਦਾ ਮੇਰੇ ਕੁੱਕੜਵੜ ਦੇ ਆ ਆ ਉਹ ਦੱਸਦਾ ਉਹ ਤਾਂ ਸਿੱਧਾ ਹੀ ਆਂਦਾ ਮੈਂ ਪਾਈ ਮੇਰਾ ਨਾਮ ਵੀ ਕੋਈ ਨਹੀਂ ਨਾਲ ਉਹਨੇ ਇਹ ਗੱਲ ਆਖੀ ਅੱਛਾ ਹੁਣ ਕੀ ਮੰਗ ਕਰਦੇ ਤੁਸੀਂ ਅਸੀਂ ਆਨੇ ਹਣੂ ਸਾਫ ਹੋਣਾ ਚਾਹੀਦਾ ਪਸ਼ੂ ਆ ਮੇਰੇ ਜ਼ਿੰਮੇਵਾਰ ਆ ਹਾਂਜੀ ਪਸ਼ੂ ਆ ਜਿੰਮੇਵਾਰ ਆ ਉਹ ਚ ਬੱਚਾ ਮੇਰਾ ਜੇ ਚ ਬੱਚੇ ਹੀ ਪੜ ਕੇ ਪਾਣੀ ਪਾਸਾ ਕੁਝ ਪਾ ਸਕਦਾ ਦਵਾਈ ਚ ਤੁਹਾਡੇ ਕੋਲ ਕਰਦੇ ਸਾਡੇ ਗਾਂ ਜੀ ਵੀ ਕੋਈ ਹੋ ਜਾਏਗਾ ਕੋਈ ਵਾਦਾ ਘਾਟਾ ਦੇ ਜ਼ਿੰਮੇਵਾਰ ਹੋਊਗਾ ਆ ਨੀਜੀ ਜੀ ਕੁੜੀ ਦੇ ਕੱਲ ਕਿਦੇ ਆਪੇ ਦਾਣੇ ਦੂਨੇ ਮੂੰਹ ਚ ਪਾਉਣੀ ਛਦੀਕ ਕੋ ਮੂੰਹ ਨਿਆਣਾ ਵੀ ਮੂੰਹ ਚ ਪਾ ਸਕਦਾ ਤੇ ਕਿਹੜਾ ਖਾਣਾ ਪੀਂਦਾ ਤੁਹਾਨੂੰ ਥੇਲੋਪੋ ਕੀ ਥਾਣਾ ਸਾਡੇ ਕੋ ਦਰਖਾਸਤ ਦਿੱਤੀ ਹੈ ਨਹੀਂ ਅਜੇ ਇਹ ਨਹੀਂ ਦਿੱਤੀ ਹਾਂ ਫੋਨ ਚੱਲੇ ਆ ਅੱਛਾ ਹਾਂ ਜੀ ਮਾਰਦੀ ਕਰਦੇ ਜੇ ਮੰਗ ਇਹੋ ਨਿਰਸਾਫ ਹੋਣਾ ਚਾਹੀਦਾ ਸਾਡਾ ਤੂੰ ਕਹਿੰਦੇ ਪੀ ਉਹਦਾ ਕਿਹਨ ਦਵਾਈ ਪਾ ਕੇ ਨੇ ਮਾਰਦੇ ਤੇ ਜਾਨਵਰ ਹਾਂਜੀ ਕਸ਼ਮੀਰ ਸਿੰਘ ਹੈ ਜਨ ਨਾਲ ਗਵਾਲੀ ਉਹਨੇ ਭਾਇਆ ਤੇ ਦੋ ਮੁਰਗੇ ਮੁਲਕਿਆਂ ਮਰਦਿਆਂ ਹਾਂਜੀ ਉਹ ਤਸਦੀਕ ਕਰਦੇ ਆ ਤਸਦੀਕ ਕਰਕੇ ਜੈਸੀ ਕਰ ਹੋਏਗੇ ਅੰਦਰ ਚਲੇ ਜਾਈਏ